ਹੈਲੋ, ਸਤਿ ਸ਼੍ਰੀ ਅਕਾਲ ਪਿਆਰੇ ਭੈਣ ਜੀ, ਕੀ ਹਾਲ ਆ? ਕਿਹੜੇ ਦੇਸ਼ ਚੋਂ ਬੋਲਦੇ ਹੋ? ਅੱਛਾ, ਸਿੰਗਾਪੁਰ ਤੋਂ। ਅੱਛਾ, ਕੋਈ ਨਹੀਂ, ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਉਹ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ, ਤੁਸੀਂ ਫੋਨ, ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ। ਆ ਮੈਂ ਤੁਹਾਡੇ ਸਾਹਮਣੇ ਲੱਗਾ ਕਰਨ। ਹੈਲੋ, ਹਾਂ, ਕੀ ਹਾਲ ਹੈ ਡੀ ਸਾਹਿਬ, ਠੀਕ ਹੋ? ਇੱਕ ਮੈਂ ਕੇਸ ਲੱਗਾ ਤੁਹਾਡੇ ਕੋਲ ਭੇਜਣ, ਦਲਵਿੰਦਰ ਸਿੰਘ ਹੋਣੀ ਆਉਣਗੇ, NRI ਨੇ ਸਿੰਗਾਪੁਰ ਤੋਂ।
ਠੀਕ ਹੈ ਸਰ।
ਹਾਂ, ਇਹਨਾਂ ਦਾ ਕੇਸ ਉਸੇ ਲਈ ਹੱਲ ਕਰਕੇ ਦੇਣਾ ਮੋਤੀ ਵਾਲਿਓ।
ਸਰ, ਮੈਨੂੰ ਇਹਨਾਂ ਦਾ ਨੰਬਰ ਵੀ ਮਿਲ ਜਾਵੇ ਤਾਂ ਬੈਟਰ ਰਹਿਣਾ।
ਮੈਂ ਨੰਬਰ ਵੀ ਇਹਨਾਂ ਦਾ ਭੇਜ ਦਾਂਗਾ।
ਹਾਂ, ਠੀਕ ਹੈ।
ਠੀਕ ਹੈ ਕਿ ਦੁਬਾਰਾ ਨਾ ਮੇਰੇ ਕੋਲ ਆ ਜਾਣ ਭਾਜੀ, ਹੱਲ ਕਰ ਦਿਓ। ਹਾਂ, ਠੀਕ, ਓਕੇ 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 ਬਾਈ, ਓਕੇ। ਮੈਂ ਡੀ ਸਾਹਿਬ ਨੂੰ ਕਹਿਤਾ ਤੁਹਾਡੇ ਸਾਹਮਣੇ, ਇਹਨਾਂ ਦਾ ਨੰਬਰ ਭਾਈ। ਕੋਈ ਗੱਲ ਨਹੀਂ, ਹੋ ਜਾਊਗਾ ਕੰਮ, ਹੋ ਜੂ, ਤੁਸੀਂ ਘਬਰਾਓ ਨਾ। Okay okay okay. Party ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫਤੇ ਦੇ ਵਿੱਚ 2 ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਅਜਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ ਨਾ ਹੁਣ ਹੀ ਰੁਕੂ।
NRI ਵੀਰ ਕੁਛ ਆਏ ਸੀ ਜਿਨ੍ਹਾਂ ਦੇ ਵੀ ਆਨਲਾਈਨ ਜਿਹੜੇ ਹੱਲ
ਪਹਿਲੀ ਵਾਰੀ ਦੇਖਣ ਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਤੁਹਾਡੇ ਕੋਲ ਲੋਕ ਦਰਬਾਰ 'ਚ ਪਹੁੰਚ ਰਹੇ।
ਨਹੀਂ ਨਹੀਂ, ਆਉਂਦੇ ਕਿਉਂਕਿ ਆਪਣੇ ਕੋਲ NRI ਮਹਿਕਮਾ ਹੈ ਤੇ ਸਾਰੇ ਪੰਜਾਬ ਦੇ NRI ਅੱਜ ਵੀ ਬਹੁਤ ਆਏ ਆ, ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ NRI ਮਿਲਣੀ ਕਰਦੇ ਆ, ਉਹ ਫਿਰ 21 22 ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ ਖਾਲੀ ਹੱਥੀਂ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ। ਹੈਲੋ, ਸਤਿ ਸ਼੍ਰੀ ਅਕਾਲ ਪਿਆਰੇ ਭੈਣ ਜੀ, ਕੀ ਹਾਲ ਆ? ਕਿਹੜੇ ਦੇਸ਼ ਚੋਂ ਬੋਲਦੇ ਹੋ? ਅੱਛਾ, ਸਿੰਗਾਪੁਰ ਤੋਂ। ਅੱਛਾ, ਕੋਈ ਨਹੀਂ, ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਉਹ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ, ਤੁਸੀਂ।
ਫੋਨ ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ।
ਡੀਸੀ ਜਲੰਧਰ।
ਆ ਮੈਂ ਤੁਹਾਡੇ ਸਾਹਮਣੇ ਲੱਗਾ ਕਰਨ। ਹੈਲੋ, ਹਾਂ, ਕੀ ਹਾਲ ਹੈ ਡੀ ਸਾਹਿਬ, ਠੀਕ ਹੋ?
ਮੈਂ ਬਿਲਕੁਲ ਠੀਕ ਹਾਂ ਸਰ।
ਇੱਕ ਮੈਂ ਕੇਸ ਲੱਗਾ ਤੁਹਾਡੇ ਕੋਲ ਭੇਜਣ, ਦਲਵਿੰਦਰ ਸਿੰਘ ਹੋਣੀ ਆਉਣਗੇ, NRI ਨੇ ਸਿੰਗਾਪੁਰ ਤੋਂ।
ਠੀਕ ਹੈ ਸਰ।
ਹਾਂ, ਇਹਨਾਂ ਦਾ ਕੇਸ ਉਸੇ ਲਈ ਹੱਲ ਕਰਕੇ ਦੇਣਾ ਮੋਤੀ ਵਾਲਿਓ।
ਸਰ, ਮੈਨੂੰ ਇਹਨਾਂ ਦਾ ਨੰਬਰ ਵੀ ਮਿਲ ਜਾਵੇ ਤਾਂ ਬੈਟਰ ਰਹਿਣਾ।
ਮੈਂ ਨੰਬਰ ਵੀ ਇਹਨਾਂ ਦਾ ਭੇਜਦਾ ਤੁਹਾਨੂੰ।
ਹਾਂ, ਠੀਕ ਹੈ।
ਠੀਕ ਹੈ ਕਿ ਦੁਬਾਰਾ ਨਾ ਮੇਰੇ ਕੋਲ ਆ ਜਾਣ ਭਾਜੀ, ਹੱਲ ਕਰ ਦਿਓ।
Done sir.
ਹਾਂ ਠੀਕ, okay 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 bye, okay. ਮੈਂ ਡੀ ਸਾਹਿਬ ਨੂੰ ਕਹਿਤਾ ਤੁਹਾਡੇ ਸਾਹਮਣੇ, ਇਹਨਾਂ ਦਾ ਨੰਬਰ ਭਾਈ। ਕੋਈ ਗੱਲ ਨਹੀਂ, ਹੋ ਜਾਊਗਾ ਕੰਮ, ਹੋ ਜੂ, ਤੁਸੀਂ ਘਬਰਾਓ ਨਾ। Okay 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 bye. Party ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫ਼ਤੇ ਦੇ ਵਿੱਚ 2 ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਅਜਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ ਨਾ ਹੋੜੀ ਰੁਕ।
NRI ਵੀਰ ਕੁਛ ਆਏ ਸੀ ਜਿਨ੍ਹਾਂ ਦੇ ਤੁਸੀਂ ਆਨਲਾਈਨ ਜਿਹੜੇ ਹੱਲ ਕੀਤੇ ਆ?
ਪਹਿਲੀ ਵਾਰੀ ਦੇਖਣ ਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਤੁਹਾਡੇ ਕੋਲ ਲੋਕ ਦਰਬਾਰ 'ਚ ਪਹੁੰਚ ਰਹੇ।
ਨਹੀਂ ਨਹੀਂ, ਆਉਂਦੇ ਕਿਉਂਕਿ ਆਪਣੇ ਕੋਲ NRI ਮਹਿਕਮਾ ਹੈ ਤੇ ਸਾਰੇ ਪੰਜਾਬ ਦੇ NRI ਅੱਜ ਵੀ ਬਹੁਤ ਆਏ ਆ, ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ NRI ਮਿਲਣੀ ਕਰਦੇ ਆ, ਉਹ ਫਿਰ 21 22 ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ ਖਾਲੀ ਹੱਥੀਂ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ।